ਜੀ ਫਾਰਮੇਸੀ ਕੀਤੀ ਪੜੀ ਲਿਖੀ ਸਾਡੀ ਭੈਣ ਪਰ ਕਈ ਸਾਲਾਂ ਤੋਂ ਸੜਕਾਂ ਤੇ ਟਾਈਮ ਜਿਹੜਾ ਗੁਜ਼ਾਰ ਰਹੀ ਸੀ ਦੋਵਾਂ ਨੇ ਇਸ ਭੈਣ ਦੇ ਨਾਮ ਦੇ ਉੱਪਰ ਇੱਕ ਮੈਡੀਕਲ ਸਟੋਰ ਵੀ ਚੱਲ ਰਿਹਾ ਸਾਰਾ ਪਰਿਵਾਰ ਤੁਰ ਗਿਆ ਅੱਜ ਇਹ ਭੈਣ ਕੱਲੀ ਰਹਿ ਗਈ ਭੈਣੇ ਤੁਹਾਡਾ ਕੀ ਨਾਮ ਆ ਜੀ ਮਨਜੀਤ ਮਨਜੀਤ ਕੌਰ ਭੈਣੇ ਤੁਸੀਂ ਕਿੰਨਾ ਪੜੇ ਹੋ ਡੀ ਫਾਰਮੇਸੀ ਕੀਤੀ ਹੋ ਮੈਂ ਤਾਂ ਠੀਕ ਬੜਾ ਭਰਾ ਸੀ ਮੈਂ ਬਹੁਤ ਤਾਂ ਤੇ ਉਹ ਪਰ ਗਏ ਉਸ ਤੇ ਤੇ ਉਹ ਦੇਥ ਹੋ ਗਈ ਕੁੜੀ ਨੇ ਬਣਾਇਆ ਸਾਡੀ ਭੈਣ ਪੱਤੀ ਚੀਨਦੀ ਦੀ ਭੈਣ ਪੱਤੀ ਉਹਦੀ ਵੀ ਦੇਤੋ ਗਈ ਮਾਂ ਦੀ ਵੀ ਦੇਤੋ ਗਈ ਭਰਾ ਦੇ ਵੀ ਦੇਤੋ ਗਈ ਛੱਡ ਬਹੂ ਦੀ ਵੀ ਦੇਤੋ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤ ਜੀ ਇਸ ਵਕਤ ਅਸੀਂ ਨਵੇਂ ਸ਼ਹਿਰ ਦੇ ਵਿੱਚ ਖੜੇ ਆ ਜੀ ਇਹ ਕਿਹੜਾ ਔੜ ਔੜ ਪਿੰਡ ਆ ਜੀ ਔੜ ਪਿੰਡ ਦੇ ਵਿੱਚ ਖੜੇ ਆ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਨੇ ਇੱਕ ਬਹੁਤ ਵੱਡੀ ਪ੍ਰੋਬਲਮ ਦੇ ਵਿੱਚ ਨੇ ਅਸੀਂ ਦੱਸਣਾ ਚਾਹੁੰਦੇ ਆ ਜਿਸ ਘਰ ਦੇ ਵਿੱਚ ਖੜੇ ਆ ਜੀ ਇਹ ਭੈਣ ਨੇ ਮੈਡੀਕਲ ਲਾਈਨ ਦੇ ਵਿੱਚ ਬੜੀ ਵਧੀਆ ਪੜ੍ਹਾਈ ਕੀਤੀ ਕਿਸੇ ਸਮੇਂ ਮਤਲਬ ਕੀ ਚੀਜ਼ ਕੀਤੀ ਜੀ ਫਾਰਮੇਸੀ ਜੀ ਫਾਰਮੇਸੀ ਕੀਤੀ ਪੜ੍ਹੀ ਲਿਖੀ ਸਾਡੀ ਭੈਣ ਪਰ ਕਈ ਸਾਲਾਂ ਤੋਂ ਸੜਕਾਂ ਤੇ ਟਾਈਮ ਜਿਹੜਾ ਗੁਜ਼ਾਰ ਰਹੀ ਸੀ ਦਿਮਾਗੀ ਪ੍ਰੋਬਲਮ ਇੱਕ ਇਕੱਲਾਪਣ ਕਰਦਾ ਇਹਨਾਂ ਦੇ ਚਾਚਾ ਜੀ ਨੇ ਹਾਲਾਤ ਕਾਫੀ ਕ੍ਰਿਟੀਕਲ ਹੋ ਗਏ ਭੈਣ ਖੜੀ ਨਹੀਂ ਹੋ ਸਕਦੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਇਸ ਭੈਣ ਦੇ ਨਾਮ ਦੇ ਉੱਪਰ ਇੱਕ ਮੈਡੀਕਲ ਸਟੋਰ ਵੀ ਚੱਲ ਰਿਹਾ ਜਿਹੜੇ ਜਿਹੜੇ ਇਹਨਾਂ ਨੇ ਡਿਗਰੀ ਆਪਣੀ ਜੋ ਵੀ ਹਾਸਲ ਕੀਤੀ ਪੜ੍ਹਾਈ ਤੇ ਉਹ ਡਿਗਰੀ ਜਿਹੜੀ ਜਿਹੜੀ ਕਿਸੇ ਨੂੰ ਦਿੱਤੀ ਜਿਵੇਂ ਮੈਡੀਕਲ ਜਿਹੜੇ ਚਲਾ ਰਹੇ ਨੇ ਵੀਰ ਉਹ ਕੁਝ ਥੋੜੀ ਬਹੁਤੀ ਮਦਦ ਤਾਂ ਕਰ ਦਿੰਦੇ ਨੇ ਪਰ ਆਹ ਹਾਲਾਤ ਇੰਨੇ ਬਣ ਗਏ ਬੁਰੇ ਕਰਦੇ ਇਹਨਾਂ ਦੇ ਚਾਚਾ ਜੀ ਸਾਹਮਣੇ ਨੇ ਮਾੜਾ ਮੋਟਾ ਪਰ ਜਦੋਂ ਘਰ 'ਚ ਗਰੀਬੀ ਹੁੰਦੀ ਆ ਤਾਂ ਨਾ ਕੋਈ ਖੜ ਪਾਉਂਦਾ ਲਵੇ ਇੰਨੀ ਬਦਬੂ ਹੁੰਦੀ ਆ ਘਰ 'ਚ ਇੱਥੇ ਸਾਡੇ ਆਉਣ ਤੋਂ ਪਹਿਲਾਂ ਬੀਬੀਆਂ ਨੇ ਕੁਝ ਸਫਾਈ ਕਰਤੀ ਬੜੀ ਚੰਗੀ ਗੱਲ ਨਹੀਂ ਪਹਿਲਾਂ ਜੇ ਤਾਂ ਬੜੇ ਬੁਰੇ ਹਾਲਾਤ ਸੀਗੇ ਜੀ ਇੱਥੇ ਘਰ ਲੈਂਟਰ ਪਿਆ ਬੜਾ ਵਧੀਆ ਮਾਪੇ ਤਾਂ ਤੁਰ ਗਏ ਜੀ ਇਸ ਘਰ ਦੇ ਵਿੱਚੋਂ ਇਸ ਵਕਤ ਮਾਪੇ ਤਾਂ ਨਹੀਂ ਹੈਗੇ ਔਰ ਇਹਨਾਂ ਦੇ ਭਰਾ ਭੈਣ ਦੀ ਵੀ ਡੈਥ ਹੋ ਗਈ ਹੈ ਨਾ ਜੀ ਠੀਕ ਹੈ ਜੀ ਮਤਲਬ ਸਾਰਾ ਪਰਿਵਾਰ ਤੁਰ ਗਿਆ ਅੱਜ ਇਹ ਭੈਣ ਕੱਲੀ ਰਹਿ ਗਈ ਮੈਂ ਵੀਰ ਨੂੰ ਵੀ ਹੋਊਗਾ ਇੱਕ ਵਾਰੀ ਆ ਕੇ ਇਹ ਭੈਣ ਦਾ ਚਿਹਰਾ ਜ਼ਰੂਰ ਜ ਮਨਜੀਤ ਮਨਜੀਤ ਕੌਰ ਪੜਨੇ ਤੁਸੀਂ ਕਿੰਨਾ ਪੜੇ ਹੋ ਲੀ ਫਾਰਮੇਸੀ ਕੀਤੀ ਹੋ ਮੈਂ ਤਾਂ ਠੀਕ ਵੈਸੇ ਤੁਸੀਂ ਕਿਹੜੇ ਕਾਲਜ ਪੜੇ ਹੋ ਅਸੀਂ ਪੜਦੇ ਹਾਂ ਕੋਈ ਕਾਲਜ ਚ ਪੜਗੇ ਕਾਲਜ ਜੀ ਪੜੇ ਸੀਗੇ ਅੱਛਾ ਜੀ ਐਸਐਫ ਕਾਲਜ ਠੀਕ ਹੈ ਪੜਨੇ ਠੀਕ ਹੈ ਜੀ ਤੁਹਾਡੇ ਪੜਨੇ ਮੰਮੀ ਡੈਡੀ ਦੀ ਡੈਥ ਹੋਈ ਨੂੰ ਕਿੰਨੇ ਸਾਲ ਹੋ ਗਏ ਜੀ ਹਾਂ ਮੰਮੀ ਡੈਡੀ ਦੀ ਡੈਥ ਹੋਈ ਨੂੰ ਕਿੰਨੇ ਥੋੜੇ ਜਿਹੇ 2012 ਚ ਡੈਥ ਹੋਇਆ ਸੀ। ਅੱਛਾ ਜੀ ਅੱਛਾ ਹੂੰ ਤੁਸੀਂ ਭੈਣ ਇਕੱਲੇ ਹੀ ਰਹਿ ਰਹੇ ਹੋ ਘਰ 'ਚ। ਠੀਕ ਹੈ ਜੀ। ਹੂੰ ਭੈਣੇ ਤੁਹਾਡੇ ਸਰੀਰ 'ਚ ਐਸੀ ਪ੍ਰੋਬਲਮ ਕੀ ਪਈ ਤੁਸੀਂ ਖੜੇ ਨਹੀਂ ਹੋ پا ਰਹੇ। ਹਾਂ ਜੀ ਭੈਣੇ। ਹਾਂ। ਸਰੀਰ 'ਚ ਮਤਲਬ ਦਰਦ ਹੁੰਦਾ ਭੈਣੇ, ਦਰਦ ਹੁੰਦਾ ਜੀ। ਔਰ ਇਸ ਭੈਣ ਦੇ ਨਾਲ ਜੀ ਮਤਲਬ ਤੁਸੀਂ ਦੇਖੋ ਭੈਣ ਨੇ ਦੱਸਿਆ ਵੀ ਕਿੰਨਾ ਪੜੇ ਲਿਖੇ ਨੇ। ਪਰ ਫਿਰ ਵੀ ਹਾਲਾਤ ਜਦੋਂ ਘਰ 'ਚ ਮਜਬੂਰੀ ਹੁੰਦੀ ਹੈ ਇਕੱਲਾ ਪੜਨਾ ਸਭ ਤੋਂ ਵੱਡੀ ਬਿਮਾਰੀ ਆ। ਮੈਂ ਕਹਿੰਦਾ ਇਕੱਲਾਪਣ ਤਾਂ ਕੈਂਸਰ ਤੋਂ ਵੀ ਭੈੜੀ ਬਿਮਾਰੀ ਹੈ ਜੀ ਇਕੱਲਾਪਣ ਬੜੇ ਬੜੇ ਤਣਾਟ ਬੰਦਿਆਂ ਦੇ ਜਿਹੜਾ ਮਨੋਬਲ ਨੂੰ ਤੋੜ ਦਿੰਦਾ ਜੀ ਮਾਂ ਬਾਪ ਐਸੀ ਉੱਤਮ ਚੀਜ਼ ਹੁੰਦੇ ਨੇ ਜਦ ਮਾਂ ਹੁੰਦੀ ਤੇ ਅੱਜ ਭੈੰਦੇ ਹਾਲਾਤ ਨਾ ਹੁੰਦੇ ਕਿਉਂਕਿ ਮਾਂ ਇੱਕ ਅਵਤਾਰ ਹੈ ਧਰਤੀ ਦੇ ਉੱਪਰ ਜੇ ਸੱਚੇ ਪਾਤਸ਼ਾਹ ਵਾਹਿਗੁਰੂ ਅੱਲਾ ਰਾਮ ਜੀ ਨੇ ਕੋਈ ਜਿਹੜੀ ਇਨਸਾਨੀ ਜਾਮੇ ਚ ਕੋਈ ਭੇਜਿਆ ਨਾ ਅਵਤਾਰ ਤਾਂ ਉਹਦੇ ਚ ਮਾਂ ਵੀ ਇੱਕ ਉਹ ਮਾਂ ਵੀ ਅਵਤਾਰ ਹੈ ਜਿਹੜੀ ਆਪਣੇ ਬੱਚਿਆਂ ਲਈ ਕਿੱਡਾ ਵਧੀਆ ਰੋਲ ਅਦਾ ਕਰਦੀ ਹੈ ਪਰ ਇਹ ਭੈਣ ਸੜਕਾਂ ਤੇ ਫਿਰਨਾ ਤੁਸੀਂ ਸੋਚੋ ਇੱਕ ਧੀ ਸਾਡੀ ਸੜਕਾਂ ਤੇ ਤੁਰੇ ਫਿਰਦੀ ਆ ਪੰਜਾਬ ਦੀ ਜਿਹਨੇ ਪੜ੍ਹਾਈ ਵੀ ਕੀਤੀ ਪਰ ਪੜ੍ਹਾਈ ਦੇ ਹਿਸਾਬ ਨਾਲ ਮਤਲਬ ਉਨੀ ਕਾਮਯਾਬੀ ਨਹੀਂ ਮਿਲ ਪਾਈ ਵੀ ਜਿਹੜੀ ਇਨਸਾਨ ਚਾਹੁੰਦਾ ਹੁੰਦਾ ਦੇਖੋ ਕਿੰਨਾ ਸੋਹਣਾ ਪੜੇ ਭੈਣ ਹਨ ਪਰ ਬੜੀ ਪ੍ਰੋਬਲਮ ਕਿਵੇਂ ਆਈ ਇਹਨਾਂ ਦੇ ਚਾਚਾ ਜੀ ਨੇ ਆਪਣੇ ਨਾਲ ਗੱਲਬਾਤ ਕਰਦੇ ਆ ਇਹ ਕਿੰਨੇ ਕ ਸਮੇਂ ਤੋਂ ਦਿਮਾਗੀ ਬਿਮਾਰ ਨੇ 6-7 ਸਾਲ ਤੋਂ ਬਿਮਾਰ ਇਹਨਾਂ ਦੇ ਮਾਪੇ ਨੂੰ ਮਤਲਬ ਕੀ ਦਿੱਕਤ ਹੋਇਆ ਜੀ ਘਰਵਾਰ ਤਾਂ ਠੀਕ ਆ ਮਾਪੇ ਪਾ ਨੇ ਪੜਾਇਆ ਮਤਲਬ ਜਿਹੜਾ ਬੜਾ ਭਰਾ ਸੀ ਮੈਂ ਭੋਜਤ ਤੇ ਉਹ ਪਰ ਗਈ ਉਸ ਤੇ ਉਹ ਡੈਥ ਹੋ ਗਈ ਕੁੜੀ ਨੇ ਬਣਾਇਆ ਸਾਡੀ ਭੈਣ ਪਤੀ ਚੀਨਦੀ ਦੀ ਭੈਣ ਪਤੀ ਉਹਦੀ ਵੀ ਡੈਥ ਹੋ ਗਈ ਮਾਂ ਦੀ ਵੀ ਡੈਥ ਹੋ ਗਈ ਭਰਾ ਦੀ ਵੀ ਡੈਥ ਹੋ ਗਈ ਛੱਡ ਬਹੂ ਦੀ ਵੀ ਡੈਥ ਹੋ ਗਈ ਮਤਲਬ ਇਹਨਾਂ ਦੇ ਭਰਾ ਦੀ ਕਦੋਂ ਡੈਥ ਹੋਈ ਜੀ 4 ਸਾਲ ਹੋ ਗਏ ਉਹਨਾਂ ਦੀ ਘਰ ਵਾਲੀ ਦੀ ਵੀ ਮੌਤ ਹੋ ਗਈ ਜੀ ਮੌਤ ਹੋ ਗਈ ਉਹ ਕਿਵੇਂ ਮੌਤ ਹੋਈ ਮਤਲਬ ਕੈਸੇ ਟੀਵੀ ਟੀਵੀ ਸੀ ਟੀਵੀ ਸੀ ਮਤਲਬ ਇਹਨਾਂ ਦਾ ਭਰਾ ਵੀ ਚਲ ਗਿਆ ਭਾਬੀ ਵੀ ਚਲ ਗਈ ਇਹਨਾਂ ਦੀ ਭੈਣ ਵੀ ਸੀਗੀ ਭੈਣ ਵੀ ਸਿਫਗਵਾੜੇ ਗਈ ਸੀ ਫੜ ਉਹ ਜਿਹੜੇ ਬਹਾਈ ਸੀ ਉਹਨਾਂ ਨੂੰ ਵੀ ਕੋਈ ਬਿਮਾਰੀ ਸੀ ਕੋ ਨੂੰ ਕੋਈ ਬਿਮਾਰ ਓਕੇ ਮਤਲਬ ਮਾਪੇ ਨੂੰ ਨਾਰਮਲੇ ਮੌਤ ਹੋਈ ਜਾਂ ਕੋਈ ਬਿਮਾਰ ਸੀ ਜਿਹੜੇ ਕਿੰਨੀ ਦੇਖੋ ਕਿੰਨੀਆਂ ਮੌਤਾਂ ਹੋਈਆਂ ਪੰਜ ਮੌਤਾਂ ਹੋਈਆਂ ਪੰਜ ਮੌਤਾਂ ਤੋਂ ਬਾਅਦ ਅੱਜ ਧੀ ਸਾਡੀ ਕੱਲੀ ਤੁਰੇ ਫਿਰਦੀ ਹੈ ਮਤਲਬ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਸਾਰਿਆਂ ਦਾ ਇਹ ਚਾਚਾ ਜੀ ਨੇ ਜਿੰਨਾ ਕਰ ਸਕਦੇ ਨੇ ਪਰ ਇੱਕ ਚਾਚਾ ਜੀ ਦੀ ਵੀ ਇੱਕ ਜਿਹੜੀ ਰਿਸ਼ਤਿਆਂ ਦੀ ਜਿਹੜਾ ਪੜਦਾ ਹੁੰਦਾ ਨਾ ਜੀ ਚਾਚਾ ਜੀ ਇਸ ਭੈਣ ਦੇ ਕੱਪੜੇ ਨਹੀਂ ਬਦਲ ਸਕਦੇ ਨਹਾ ਨਹੀਂ ਸਕਦੇ ਟਾਇਲਟ ਨਹੀਂ ਸਾਫ਼ ਕਰਦੇ ਅਸੀਂ ਕਰ ਸਕਦੇ ਕਿਉਂਕਿ ਇੱਕ ਜਿਹੜੀ ਸਾਡੇ ਰਿਸ਼ਤੇ ਬਣੇ ਨੇ ਜੀ ਉਹਨਾਂ ਦੀ ਕਦਰ ਇਨਸਾਨ ਕਰਦਾ ਪਰ ਕਿਤੇ ਨਾ ਕਿਤੇ ਏਦਾਂ ਸਾਡੀਆਂ ਭੈਣਾਂ ਘਰਾਂ ਦੇ ਵਿੱਚ ਬਹੁਤ ਨੇ ਸਾਨੂੰ ਸਾਡੇ ਆਲੇ ਦੁਆਲੇ ਝਾਤ ਮਾਰਨ ਦੀ ਲੋੜ ਆ ਉਹਨਾਂ ਦੀ ਮਦਦ ਕਰਨ ਦੀ ਲੋੜ ਆ ਕਿਉਂ ਨਹੀਂ ਭੈਣ ਖੜੀ ਹੋ ਪਾਰੀ ਕਿਉਂ ਸਰੀਰ ਚ ਪ੍ਰੋਬਲਮ ਆ ਭੈਣ ਦੇ ਕੁਝ ਜ਼ਖਮ ਨੇ ਜੀ ਬੈਕ ਤੇ ਕਿਉਂਕਿ ਪਈ ਹੋ ਰਹੀ ਜਦੋਂ ਇੱਥੇ ਪੂਰਾ ਪੂਰਾ ਕੂੜਾ ਕ੍ਰਿਕਟ ਸੀਗਾ ਜੀ ਇੱਥੀ ਤੰਸਲੇ ਦੇ ਵਿੱਚ ਭੈਣ ਜਿਹੜੀ ਟੁਆਲਟ ਕਰ ਲਾਂਦੀ ਸੀਗੀ ਚਲੋ ਬੀਬੀਆਂ ਦਾ ਬੜਾ ਵਧੀਆ ਜਿਹੜਾ ਉਹਨੇ ਸਫਾਈ ਕਰਤੀ ਨਹੀਂ ਤਾਂ ਉਹਰੇ ਖੜਨਾ ਵੀ ਮੁਸ਼ਕਲ ਹੋਣਾ ਸੀ ਜੀ ਘਰ ਦੇ ਹਾਲਾਤ ਕੀ ਨੇ ਜੀ ਘਰ ਬਿਲਕੁਲ ਜਿਹੜਾ ਖਾਲੀ ਪਿਆ ਜੀ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਲੈਂਟਰ ਪੈ ਗਿਆ ਜੇ ਆਪਾਂ ਗੱਲ ਕਰੀਏ ਹਾਂਜੀ ਇੱਧਰ ਰਸੋਈ ਬਣੀ ਵੀ ਆ ਕਿੰਨੇ ਸ਼ੌਂਕ ਦੇ ਨਾਲ ਮਾਂ ਬਾਪਾ ਨੇ ਘਰ ਬਣਾਇਆ ਕਿੰਨੇ ਸ਼ੌਂਕ ਦੇ ਨਾਲ ਪਰ ਘਰ ਦੀਆਂ ਜਿਹੜੀਆਂ ਮੌਤਾਂ ਦੇ ਕਾਰਨ ਅੱਜ ਤੁਸੀਂ ਦੇਖੋ ਪੀਪੇ ਦੇ ਵਿੱਚ ਜਿਹੜਾ ਆਟਾ ਨਹੀਂ ਹੈਗਾ ਔਰ ਇਸ ਭੈਣ ਦੇ ਆਹ ਹਾਲਾਤ ਬਣ ਚੁੱਕੇ ਨੇ ਕਿੰਨੇ ਚਾਵਨ ਵਾਲਾ ਇਨਸਾਨ ਆਪਣਾ ਘਰ ਬਣਾਉਂਦਾ ਤੇ ਅੱਜ ਮਹਾਰਾਜ ਵੱਲੋਂ ਬਰਤਨ ਦਾ ਹੁਕਮ ਨਹੀਂ ਹੈਗਾ ਵੀ ਮਹਾਰਾਜ ਵੱਲੋਂ ਜਿਹੜਾ ਦੇਖੋ ਤੁਸੀਂ ਕਹੇ ਜਿਹੇ ਹਾਲਾਤ ਘਰਾਂ ਦੇ ਬਣ ਗਏ ਸਾਡੀ ਭੈਣ ਜਿਹੜੀ ਕੱਲੀ ਹੋ ਸੜਕਾਂ ਤੇ ਫਿਰਨਾ ਪੜ੍ਹਾਈ ਕਰਨ ਦੇ ਬਾਵਜੂਦ ਕਿਤੇ ਤਾਂ ਡਾਕਟਰਾਂ ਨੂੰ ਜਿਹੜਾ ਠੀਕ ਕਰਨਾ ਸੀਗਾ ਡਾਕਟਰ ਬਣ ਕੇ ਮਰੀਜ਼ਾਂ ਨੂੰ ਠੀਕ ਕਰਨਾ ਸੀਗਾ ਕਿਤੇ ਅੱਜ ਆਪ ਮਰੀਜ਼ ਬਣੀ ਪਈ ਆ ਭੈਣ ਇਧਰੋਂ ਆਈ ਆ ਆਪਾਂ ਸਾਰਾ ਘਰ ਦਿਖਾਈਏ ਸੋਹਣਾ ਵੀਰੇ ਦੋ ਤਿੰਨ ਕਮਰੇ ਬਣੇ ਨੇ ਇਹ ਲੈਂਟਰ ਪਿਆ ਮਾਪੇ ਪਾਏ ਸੀ ਜਾਂ ਇਸ ਭੈਣ ਨੇ ਪਾਇਆ ਇਹਦੀ ਭੈਣ ਨੇ ਇਹਦੀ ਭੈਣ ਨੇ ਇਹਦੀ ਭੈਣ ਨੇ ਬਣਾਇਆ ਬੱਚੇ ਰਗੇ ਮੁਕਾਮ ਮੁਕਾਮ ਤਾਂ ਵਿਚੇ ਰਗੇ ਦੋ ਭਗਵਾੜੇ ਬੱਚੇ ਦੀ ਭੈਣ ਤੇ ਸਾਡੀ ਭਤੀਜੀ ਤੇ ਭੈਣ ਨੇ ਨਹੀਂ ਵਿਆਹ ਕਰਾਇਆ ਜੀ ਨਹੀਂ ਭੈਣ ਇਹ ਭਤੀਜਾ ਜੀ 12 13 ਸਾਲ ਹੋ ਗਿਆ ਬਿਮਾਰ ਉਹਨੂੰ ਉਦੋਂ ਮੰਮੀ ਡੈਡੀ ਜਿੰਦੇ ਸੀਗੇ ਜਦੋਂ ਬਿਮਾਰ ਹੋ ਵੀ ਉਹਦੇ ਬਾਅਦ ਚ ਜਦੋਂ ਮੰਮੀ ਡੈਡੀ ਦੀ ਡੈਥ ਹੋਈ ਆ ਉਹਦੇ ਬਾਅਦ ਚ ਜ਼ਿਆਦਾ ਹੋ ਗਏ ਓਕੇ ਹਾਂਜੀ ਇਹ ਜੀ ਭੈਣ ਦੀ ਉਮਰ ਕਿੰਨੀ ਹੋਣੀ ਜੀ ਅਜੇ ਨਹੀਂ ਹੈਗੀ ਆ 35 ਤੋਂ ਉੱਪਰ ਆ ਜੀ 35 ਜਦੋਂ ਪੜਦੀ ਸੀ ਭੈਣ ਤੁਹਾਨੂੰ ਪੂਰੀ ਸੋਜੀ ਆ ਨਾ ਤੁਸੀਂ ਮਤਲਬ ਇਹ ਪੜੀ ਆ ਉਦੋਂ ਬਾਅਦ ਇਹਨੇ ਫਿਰ ਕੋਈ ਜੌਬ ਨਹੀਂ ਕਰੀ ਕਿਤੇ ਕੋਈ ਅਪਲਾਈ ਨਹੀਂ ਮਤਲਬ ਆਲਮਟੋਰ ਹੋ ਗਿਆ ਸੀ ਉਧਰੋਂ ਉਦੋਂ ਬਿਮਾਰ ਹੋ ਗਏ ਸੀ ਮੋਗੇ ਨਹੀਂ ਕਾਲਜ ਆ ਉੱਥੇ ਕੀਤਾ ਸੀਗਾ ਡੀ ਫਾਰਮੇਸੀ ਕੀਤੀ ਉੱਥੇ ਜਾਨੀ ਕਿ ਜਦੋਂ ਕੋਰਸ ਪੂਰਾ ਹੋਇਆ ਜਦੋਂ ਇੱਥੇ ਆਏ ਆ ਉਦੋਂ ਬਿਮਾਰ ਹੋ ਗਏ ਸੀ ਡਿਪਰੈਸ਼ਨ ਚ ਚਲੇ ਗਏ ਸੀ ਥੋੜਾ ਅੱਛਾ ਵੀਰੇ ਜਿਵੇਂ ਮਤਲਬ ਪੜਦੇ ਸੀ ਕੋਈ ਇਹਨਾਂ ਦੇ ਦੋਸਤ ਮਿੱਤਰ ਕੋਈ ਹੋਰ ਡਾਕਟਰ ਇਹਨਾਂ ਨੂੰ ਕੋਈ ਜਾਣਦੇ ਹੋਣ ਕੋਈ ਇਹਨਾਂ ਦੀ ਮਦਦ ਕਰਨ ਲਈ ਕਦੇ ਅੱਗੇ ਆਏ ਹੋਣ ਵੀਰੇ ਕੋਈ ਨਹੀਂ ਜਿਹੜੇ ਮੈਡੀਕਲ ਸਟੋਰ ਨੂੰ ਇਹਨਾਂ ਨੇ ਆਪਣਾ ਲਾਇਸੈਂਸ ਦਿੱਤਾ ਜੀ ਉਹਨਾਂ ਨੇ ਕੋਈ ਮਦਦ ਕੀਤੀ ਕੁਛ ਨਹੀਂ ਜੀ ਨਾ ਉਹਨਾਂ ਦਾ ਜੀ ਪਤਾ ਹੈ ਮੈਡੀਕਲ ਸਟੋਰ ਆ ਮੈਡੀਕਲ ਸਟੋਰ ਆ ਜੀ ਕਿੱਥੇ ਕਿੱਥੇ ਆ ਜੀ ਨਵਾਂ ਸ਼ਹਿਰ ਰੇਲਵੇ ਰੋਡ ਤੇ ਨਵਾਂ ਸ਼ਹਿਰ ਰੇਲਵੇ ਰੋਡ ਦੇ ਉੱਪਰ ਮੈਡੀਕਲ ਸਟੋਰ ਆ ਜੀ ਕੋਈ ਉਹਨਾਂ ਨੂੰ ਭੈਣ ਨੇ ਆਪਣਾ ਜਿਹੜਾ ਲਾਇਸੈਂਸ ਉਹਨ ਦਾ ਮੈਡੀਕਲ ਦਾ ਉਹ ਦਿੱਤਾ ਵਾ ਉਹ ਸੁਣ ਚ ਆਇਆ ਵੀ ਉਹ 3000 ਰੁਪਏ ਮਹੀਨਾ ਦਿੰਦੇ ਸੀ ਜੀ ਪਰ ਅਸੀਂ ਉਹਨਾਂ ਨੂੰ ਵੀ ਹਾਂ ਜੀ 2000 ਦਿੰਦੇ ਸੀਗੇ ਇਹ ਅਇਤੋਂ 6 ਸਾਲ ਡੇਢ ਸਾਲ ਪਹਿਲਾਂ ਕਹਿ ਕੂਕੇ 1000 ਰੁਪਏ ਮਸੀਬਤ ਹੋਇਆ ਸੀ ਦੇਖੋ ਕਿਸਮਾ ਦੇਖੋ ਚਾਚਾ ਜੀ ਮਤਲਬ ਕਿਤੇ ਦੇਸਪੈਣ ਨੇ ਅੱਜ ਆਪਣਾ ਮੈਡੀਕਲ ਕਰਨਾ ਸੀ ਜੀ ਊੜਾ ਸਾਹਿਬ ਕਿਤੇ ਅੱਜ ਆਪ ਤਰਸ ਰਹੀ ਆ ਮਤਲਬ ਸੋਚਣ ਵਾਲੀ ਗੱਲ ਹੈ ਸਰਦਾਰ ਰਸ਼ੀਦ ਭਗਤ ਸਿੰਘ ਜੀ ਦੀ ਧਰਤੀ ਆ ਜਿੱਥੇ ਅੱਜ ਆਪਾਂ ਖੜੇ ਆ ਸਰਦਾਰ ਰਸ਼ੀਦ ਭਗਤ ਸਿੰਘ ਜੀ ਨੇ ਇਸ ਧਰਤੀ ਤੋਂ ਪਿੰਡ ਖੜਕੜ ਕਲਾ ਤੋਂ ਜਨਮ ਲਿਆ ਆ ਸੋ ਉਹਨਾਂ ਨੇ ਤਾਂ ਦੇਸ਼ ਦੀ ਆਜ਼ਾਦੀ ਲਈ ਆਪਣੀ ਕੁਰਬਾਨੀ ਦਿੱਤੀ ਸੀ ਤੇ ਅੱਜ ਇਸ ਪਿੰਡ ਦੇ ਵਿੱਚ ਓੜ ਦੇ ਵਿੱਚ ਦੇਖੋ ਕਿਹੋ ਜਿਹੇ ਹਾਲਾਤ ਬਣ ਗਏ ਕਿ ਸਾਨੂੰ ਆਪ ਨੂੰ ਸ਼ਰਮ ਆਜੀ ਦੇਖ ਕੇ ਜੀ ਬਾਕੀ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ ਮੈਂ ਕਿ ਤੁਸੀਂ ਜਿਹੜਾ ਆਪਣੀ ਟੀਮ ਦੇ ਨਾਲ ਇੱਥੇ ਪਹੁੰਚਿਓ ਭਾਜੀ ਪਾਲ ਭਾਜੀ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਧੰਨਵਾਦ ਤੁਹਾਡਾ ਜੀ ਇਹ ਅਰੋੜਾ ਜੀ ਨੇ ਜੀ ਇਹ ਵੀ ਬਹੁਤ ਵਧੀਆ ਸੇਵਾ ਇੱਥੇ ਸਾਡੇ ਇਲਾਕੇ ਦੇ ਵਿੱਚ ਨਵੇਂ ਸ਼ਹਿਰ ਚ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ ਨਿਭਾ ਰਹੇ ਨੇ ਜਿਵੇਂ ਕਿਸੇ ਦੇ ਮਕਾਨ ਬਣਾਉਣੇ ਰਾਸ਼ਨ ਦੇਣਾ ਵੀ ਰਿਹਾਉਣੀ ਜੌਬ ਵੀ ਕਰਦੇ ਨੇ ਨਾਲ ਨਾਲ ਤੇ ਜਿਹੜਾ ਅਸਲ ਧਰਮ ਆ ਜਿਹੜੀ ਅਸਲ ਡਿਊਟੀ ਸਾਡੀ ਪ੍ਰਮਾਤਮਾ ਨੇ ਲਾਈ ਆ ਉਹ ਇਹਨਾਂ ਦੇ ਅੰਦਰ ਵੱਸਦੀ ਆ ਅਸਲ ਪ੍ਰਮਾਤਮਾ ਦੀ ਡਿਊਟੀ ਇਹ ਕਰ ਰਹੇ ਨੇ ਕਿਉਂਕਿ ਲੋੜ ਬੰਦਾਂ ਲਈ ਖੜ੍ਹ ਰਹੇ ਨੇ ਨਹੀਂ ਇਨਸਾਨ ਕਹਿੰਦਾ ਮੈਨੂੰ ਕੀ ਲੋੜ ਆ ਇਸ ਕਰਕੇ ਸਾਨੂੰ ਇਸ ਚੀਜ਼ ਤੋਂ ਨਿਕਲਣ ਦੀ ਲੋੜ ਆ ਮੈਨੂੰ ਕੀ ਲੋੜ ਆ ਸਾਨੂੰ ਲੋੜ ਆ ਸਾਡੀਆਂ ਧੀਆ ਪੈਣਾ ਉਹੀ ਧੀਆ ਸਾਡੀ ਉਹੀ ਪੈਣਾ ਜਿਹਦੇ ਕੁੱਖ ਦੇ ਵਿੱਚੋਂ ਇਹ ਉਹੀ ਮਾਂ ਜਿਹਦੇ ਕੁੱਖ ਦੇ ਵਿੱਚੋਂ ਭਗਤ ਸਿੰਘ ਵਰਗੇ ਜਿਹਦੇ ਕੁੱਖ ਦੇ ਵਿੱਚੋਂ ਕਿੱਡੇ ਕਿੱਡੇ ਯੋਧੇ ਪੈਦਾ ਹੋਏ ਅੱਜ ਸਾਡੀਆਂ ਉਹੀ ਪੈਣਾ ਸੜਕਾਂ ਤੇ ਰੁਲਣੀਆਂ ਸਾਡਾ ਫਰਜ਼ ਨਹੀਂ ਬਣਦਾ ਜੀ ਸਾਡਾ ਫਰਜ਼ ਬਣਦਾ ਅਸੀਂ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਤੋਂ ਆਏ ਹਾਂ ਜੀ ਸਾਡੇ ਕੋਲੇ ਬੜਾ ਵਧੀਆ ਅੱਗੇ ਪ੍ਰਬੰਧ ਹੋ ਰਿਹਾ ਮਹਾਰਾਜ ਦੀ ਕਿਰਪਾ ਨਾਲ ਉੱਥੇ ਇਸ ਭੈਣ ਦਾ ਇਲਾਜ ਹੋਊਗਾ ਇਲਾਜ ਹੋ ਕੇ ਬਿਲਕੁਲ ਤੰਦਰੁਸਤ ਹੋ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੋਗੇ ਸਾਨੂੰ ਯਕੀਨ ਹੈ ਉਸ ਅਕਾਲ ਪੁਰਖ ਵਾਹਿਗੁਰੂ ਤੇ ਸਾਨੂੰ ਤੁਹਾਡੇ ਸਾਥ ਦੀ ਲੋੜ ਹੁੰਦੀ ਹੈ ਇਦਾਂ ਦੇ ਕਾਰਜਾਂ ਦੇ ਵਿੱਚ ਜਿਵੇਂ ਕਿ ਹੁਣ ਭੈਣ ਨੂੰ ਆਪਾਂ ਲੈ ਕੇ ਜਾਵਾਂਗੇ ਤਾਂ ਤੁਸੀਂ ਹੋਰ ਵੀ ਭੈਣ ਭਰਾਵਾਂ ਮੈਨੂੰ ਗੱਲਬਾਤ ਕਰਨੀ ਹੈ ਤੁਸੀਂ ਕਦੇ ਆਇਓ ਲਚਕਾਣੀ ਆਸ਼ਰਮ 'ਚ ਮਿਲਣ ਲਈ ਕਿਉਂਕਿ ਤੁਹਾਨੂੰ ਆਪਣਾ ਜਿਹੜਾ ਮਜ਼ਬੂਤੀ ਲੱਗਣੀ ਹੈ ਤੁਹਾਡੇ ਆਪਣੇ ਦ ਮਤਲਬ ਤੁਸੀਂ ਸੋਚੋ ਜਿਹੜੀ ਮੈਡੀਕਲ ਦੀ ਪੜ੍ਹਾਈ ਆ ਮਹਿੰਗੀ ਹੁੰਦੀ ਆ ਫਿਰ ਵੀ ਮਾਂ ਬਾਪ ਇਹਨਾਂ ਦੇ ਇਹਨਾਂ ਦੇ ਪਿਤਾ ਜੀ ਕੀ ਕਰਦੇ ਸੀ ਜੀ ਮਜ਼ਦੂਰੀ ਕਰਦੇ ਸੀ ਮਜ਼ਦੂਰੀ ਚੌਂਕੀਦਾਰੀ ਕਰਕੇ ਹੀ ਆਪਣੀ ਬੱਚੀ ਨੂੰ ਪੜਾਇਆ ਤੇ ਅੱਜ ਬੱਚੀ ਬੈੱਡ ਤੇ ਪਈ ਆ ਖੜੀ ਨਹੀਂ ਹੋ ਸਕਦੀ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਬੱਸ ਮਹਾਰਾਜ ਜੀ ਮਹਾਰਾਜ ਤੁਸੀਂ ਆਏ ਹੋ ਅੱਥਰੂ ਨਹੀਂ ਕੋਈ ਕਰਦਾ ਤੁਸੀਂ ਤੁਹਾਡੀ ਵੀਡੀਓ ਤੇ ਵੀ ਕਈ ਵਾਰੀ ਮੈਸੇਜ ਕੀਤਾ ਮੈਂ ਧੰਨਵਾਦ ਤੁਹਾਡਾ ਤੁਸੀਂ ਸਾਡਾ ਮਾਣ ਕੀਤਾ ਤੁਸੀਂ ਵੀ ਹਾਊਸ ਪਰ ਤੁਸੀਂ ਕਰਦੇ ਹਾਂ ਜੀ ਦੋਨੋਂ ਕਰਦੇ ਜੀ ਵੀਰ ਨਾ ਜੀ ਇਹਨਾਂ ਦੀ ਨੌਕਰੀ ਕਰਦਾ ਬਿਜਲੀ ਬੋਰਡ ਦੇ ਵਿੱਚ ਪ੍ਰਾਈਵੇਟ ਮਹਿਕਮੇ ਚ ਜਿੱਦਾਂ ਉੱਥੇ ਪ੍ਰਾਈਵੇਟ ਤੌਰ ਤੇ ਆਪਾਂ ਠੇਕੇ ਦੇ ਬੰਦੇ ਨਹੀਂ ਲੱਗ ਜਾਂਦੇ ਜਿਵੇਂ ਇਹ ਵੀਰ ਉੱਥੇ ਜੌਬ ਕਰਦਾ ਇਹਨੂੰ ਸ਼ਨੀਵਾਰ ਦੀ ਕੱਲੀ ਛੁੱਟੀ ਹੁੰਦੀ ਆ ਇਹ ਟਰੈਕਟਰ ਚਲਾਉਂਦਾ ਜਿੱਦਾਂ ਤੇ ਸ਼ਨੀਵਾਰ ਦੀ ਜਿਹੜੀ ਛੁੱਟੀ ਹੁੰਦੀ ਜਿਹੜਾ ਸ਼ਨੀਵਾਰ ਦਾ ਦਿਨ ਆ ਆਪਣੀ ਭੈਣ ਦੇ ਲਿਖੇ ਲੋਂਦਾ ਹੈ ਵੀਰ ਆਪਣੀ ਭੂਆ ਭੂਆ ਲੱਗ ਭੂਆ ਦੇ ਲਿਖੇ ਲੋਂਦਾ ਵੀ ਟਾਇਲਟ ਬਾਥਰੂਮ ਇੱਥੇ ਇਕੱਠਾ ਹੋ ਜਾਂਦਾ ਹਫਤੇ ਦਾ ਜਿੱਦਾਂ ਵਨ ਵੀਕ ਦਾ ਟਾਇਲਟ ਬਾਥਰੂਮ ਇਕੱਠਾ ਹੋ ਗਿਆ ਤਾਂ ਇਹਨੇ ਆਪ ਆ ਕੇ ਚੱਕਣਾ ਚੱਕ ਕੇ ਸਫਾਈ ਕਰਨੀ ਕੱਪੜੇ ਬਦਲਨੇ ਸਾਰਾ ਇਸ ਵੀਰ ਦੀ ਜ਼ਿੰਮੇਵਾਰੀ ਜੋ ਮੈਨੂੰ ਕੱਲ ਮੈਂ ਜਦੋਂ ਸ਼ਾਮੀ ਇੱਥੇ ਪਹੁੰਚਿਆ ਨਾ ਜੀ ਇੱਥੇ ਖੜਿਆ ਨਹੀਂ ਗਿਆ ਇੰਨਾ ਬੁਰਾ ਹਾਲ ਸੀ ਮੈਂ ਫਿਰ ਆਲੇ ਦੁਆਲੇ ਝਾਤੀ ਮਾਰੀ ਵੀ ਕਿਤੇ ਕੀੜੇ ਤਾਂ ਨਹੀਂ ਪੈ ਗਏ ਜੀ ਬਿਲਕੁਲ ਕਿਉਂ ਜਿੰਨੀ ਸਮੈਲ ਸੀ ਉਸ ਹੱਬ ਨਾਲ ਦੇਖਿਆ ਤਾਂ ਮੈਨੂੰ ਇੰਨਾ ਲੱਗਦਾ ਜੇ ਪਲ ਭਾਜੀ ਤੁਸੀਂ ਅੱਜ ਨਾ ਇੱਥੇ ਪਹੁੰਚਦੇ ਤਾਂ ਮੇਰੇ ਹਿਸਾਬ ਨਾਲ ਕੱਲ ਪਰਸੋਂ ਤੱਕ ਇਸ ਭੈਂ ਦੇ ਕੀੜੇ ਪੈ ਨਹੀਂ ਸਾਰੀ ਬੋ ਸੋ ਮੈਂ ਹੁਣ ਵੀ ਧੰਨਵਾਦ ਦਿਆਂ ਉਹਨਾਂ ਭੈਣਾ ਭਰਾਵਾਂ ਦਾ ਜਿਹੜੇ ਅੱਜ ਆ ਕੇ ਸਾਡੇ ਤੋਂ ਆਉਣ ਤੋਂ ਪਹਿਲਾਂ ਇਹਨੂੰ ਨਵਾਇਆ ਤੇ ਕੱਪੜੇ ਪਵਾਤੇ ਠੀਕ ਹੈ ਆਪਾਂ ਜੀ ਭੈਣ ਹਾਂਜੀ ਮੈਂ ਦੇਖ ਲਈ ਕੋਈ ਨਾ ਦੇਖ ਲਈ ਮੈਂ ਦੇਖ ਲਈ ਤੇ ਦੇਖ ਲਈ ਜੀ ਮੈਨੇ ਆਜੂ ਵੀਰੇ ਆਜੂ ਵੀਰੇ ਆਪਾਂ ਦੇਖੋ ਜੀ ਮੜੀ ਦੀ ਗੱਲਬਾਤ ਕਰਕੇ ਦੇਖਿਓ ਜੀ ਭੈਣ ਦਾ ਮਤਲਬ ਕੀ ਦੱਸਦੇ ਹੋਣਗੇ ਕੋਈ ਇਹਨਾਂ ਨੇ ਕੋਈ ਟੈਸਟ ਟੁਸਟ ਕਰਾਏ ਹੋਣ ਕਦੇ ਤੁਸੀਂ ਕੋਈ ਟੈਸਟ ਟੁਸਟ ਕਰਾਏ ਸੀ ਜੀ ਕਦੇ ਬਾਹਰ ਫਿਰਦੇ ਹੋਏ ਤੁਸੀਂ ਦਵਾਈ ਲੈਂਦੇ ਕੋਈ ਮੈਡੀਕਲ ਤੋਂ ਠੀਕ ਆ ਬਿਮਾਰ ਨਹੀਂ ਹਾਂ। ਬਿਮਾਰ ਨਹੀਂ ਹੈ ਜੀ। ਪਹਿਲਾਂ ਕੀ ਦੁਖਦاتی ਜਾਂ ਬਿਮਾਰ ਤੇ? ਮੈਂ ਠੀਕ ਹਾਂ। ਮੈਂ ਦਵਾਈ ਲੈਤੀ ਕਰਦਿਆਂ ਨੂੰ ਮੈਂ ਠੀਕ ਹਾਂ। ਕਿੱਥੋਂ ਲੈਂਤੀ ਹੈ ਜੀ ਦਵਾਈ? ਕਿੱਥੋਂ ਲੈਂਤੀ ਹੈ ਜੀ? ਦਵਾਈ ਮੈਂ ਲੈ ਆਤੀ ਸੀ। ਮਦਾਨ ਦੇ ਲੈ ਆਤੀ ਸੀ। ਅੱਛਾ ਜੀ, ਅੱਛਾ ਜੀ। ਠੀਕ ਹੈ ਜੀ। ਕਈ ਵਾਰੀਆਂ ਹੁੰਦਾ ਨਾ ਬਾਹਰ ਜਦੋਂ ਸੜਕਾਂ ਤੇ ਇਕਨੇ ਰੋਟੀ ਪਾਣੀ ਫਿਰ ਕਿੱਥੇ ਖਾਂਦੇ ਸੀ? ਇਸ਼ਨਾਨ ਇਸ਼ਨਾਨ ਕਰਦੇ ਸੀ। ਕਦੇ ਕਿਸੇ ਨੇ ਖਵਾ ਦਿੱਤੀ, ਕਦੇ ਕਿਸੇ ਸਰਪੰਚ ਸਾਹਿਬ ਜੀ ਉਹਨਾਂ। ਅੱਛਾ ਜੀ ਸਰਪੰਚ ਸਾਹਿਬ ਠੀਕ ਹੈ ਜੀ। ਧੰਨਵਾਦ। ਧੰਨਵਾਦ ਜੀ। ਉਹਨਾਂ ਦਾ ਵੀ ਤੁਹਾਨੂੰ। ਤੇ ਜਿੱਦਾਂ ਜਿੱਦਾਂ ਕਿਸੇ ਨੂੰ ਪੈਸੇ ਆਉਂਦੇ ਆ ਹਾਂਜੀ ਮਾਸਟੀ ਠੀਕ ਆ ਪੜ੍ਹਨੇ ਮਤਲਬ ਕੀ ਹਾਲਾਤ ਬਣ ਗਏ ਜੀ ਘਰ ਬੜਾ ਵਧੀਆ ਬਣਿਆ ਵਾ ਮਾਂ-ਬਾਪ ਸੀਗੇ ਕਿਵੇਂ ਆ ਹਾਲਾਤ ਬਣੇ ਬਸ ਜਦੋਂ ਚੱਲ ਗਏ ਫਿਰ ਦੀਦੀ ਮੁੱਕ ਗਏ ਹਾਂਜੀ ਭਰਾ ਮੁੱਕ ਗਏ ਫਿਰ ਹਾਂਜੀ ਇਸ ਕਰਕੇ ਪੜ੍ਹਨੇ ਮਤਲਬ ਜਦੋਂ ਇਹ ਪੜ੍ਹਾਈ ਕਰਕੇ ਆ ਤੇ ਉਦੋਂ ਜੋਬ-ਜੋਬ ਨਹੀਂ ਅਪਲਾਈ ਕੀਤੀ ਮਤਲਬ ਸਾਰੇ ਆਂਦੇ ਹੀ ਬਿਮਾਰ ਹੋ ਗਏ ਸੀ ਜਦੋਂ ਹਾਂਜੀ ਸਰ ਬੜੇ ਹਾਲਾਤ ਹਨਾ ਜੀ ਦੇਖ ਲਓ ਇੰਨਾ ਪੜ੍ਹ ਕੇ ਵੀ ਪਹਿਣ ਅੱਜ ਗੁਰੂ ਸਾਹਿਬ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਜਮੋ ਸਾਹਿਬ ਠੀਕ ਠਾਕ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਧੰਨਵਾਦ ਜੀ ਧੰਨਵਾਦ ਤੁਹਾਡਾ ਧੰਨਵਾਦ ਇਹ ਦੇਖ ਕੇ ਸਾਨੂੰ ਮੈਨ ਲੱਗਦਾ ਵੀ ਇਨਸਾਨੀਅਤ ਹਲੇ ਜਿੰਦਾ ਆ ਠੀਕ ਹੈ ਨਾ ਜੀ ਤੇ ਅਸੀਂ ਇਸ ਗੱਲ ਦੀ ਵੀ ਮਾਫੀ ਚਾਹੁੰਦੇ ਆ ਕਿ ਸਾਡੇ ਸਾਡਾ ਸਾਡੇ ਕੋਲ ਇਹਦੇ ਭੈਣ ਵਾਲਾਂ ਕੋਈ ਧਿਆਨ ਨਹੀਂ ਦੇ ਹੋਇਆ ਕਿਉਂਕਿ ਇਸ ਮਹੱਲੇ ਦੇ ਵਿੱਚ ਪਹਿਲਾਂ ਹੀ ਸਰਪੰਚ ਸਾਹਿਬ ਜਿਹੜੇ ਹੁਣ ਇਸ ਵੇਲੇ ਬਾਹਰ ਆ ਉਹਨਾਂ ਨੂੰ ਇਹਨਾਂ ਦੇ ਹਾਲਾਤਾਂ ਨਾਲ ਚੰਗੀ ਤਰ੍ਹਾਂ ਇਹਨਾਂ ਦੇ ਹਾਲਾਤਾਂ ਦੇ ਵਾਕਿਫ ਸੀਗੇ ਠੀਕ ਹੈ ਜੀ ਸਾਨੂੰ ਤਾਂ ਕਹਿਣ ਦਾ ਮਤਲਬ ਆ ਹੁਣ 2 ਘੰਟੇ ਪਹਿਲਾਂ ਇਹਨਾਂ ਨੇ ਫੋਨ ਕੀਤਾ ਸੀ ਭਵੈਣ ਦੇ ਨਾਲ ਆ ਬਾਕਿਆ ਹੋ ਗਿਆ ਆ ਪਰ ਤੁਸੀਂ ਇਹਨਾਂ ਦੀ ਯਾਨੀ ਕਹਿੰਦਾ ਮਤਲਬ ਵੀਡੀਓ ਜੋ ਵੀ ਇਹਨਾਂ ਨੇ ਤੁਹਾਨੂੰ ਵੀਡੀਓ ਭੇਜੀ ਉਹ ਦੇਖ ਕੇ ਇਨਸਾਨੀਅਤ ਦੇ ਨਾਤੇ ਜੋ ਤੁਸੀਂ ਆਏ ਆ ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦਾ ਤੁਹਾਨੂੰ ਦੇਖ ਕੇ ਐਂ ਲੱਗਦਾ ਬੇ ਇਨਸਾਨੀਅਤ ਔਰ ਪਰਮਾਤਮਾ ਹੈਗਾ ਆ ਤੁਹਾਡਾ ਬਹੁਤ ਬਹੁਤ ਤੁਹਾਡਾ ਬਹੁਤ ਧੰਨਵਾਦ ਜਿਹੜੀ ਤੁਸੀਂ ਸੇਵਾ ਕਰਦੇ ਹੋ ਉਹਦੀ ਬਰਾਬਰੀ ਹੈ ਬਹੁਤ ਬਹੁਤ ਧੰਨਵਾਦ ਤੁਹਾਡਾ ਧੰਨਵਾਦ ਵੀਰੇ ਤੁਸੀਂ ਮਤਲਬ ਕਿੰਨੇ ਕ ਸਮੇਂ ਤੋਂ ਇਹ ਭੈਣ ਨਾ ਮਤਲਬ ਜਿਵੇਂ ਆਪ ਤਾਂ ਨਹੀਂ ਦੱਸ ਪਾ ਰਹੇ ਹਨਾ ਅਸਲ ਵੀਰੇ ਇਹਨਾਂ ਨਾਲ ਇਹਨਾਂ ਦੇ ਉਹ ਸਰੀਰ 'ਚ ਦੇਖੋ ਕੋਈ ਸੱਟ ਨਹੀਂ ਵੱਜੀ ਇਹਨਾਂ ਤੇ ਕੋਈ ਇਹਨਾਂ ਨੂੰ ਮਤਲਬ ਹੋਇਆ ਕੀ ਇੱਕੋ ਲਗ ਤੁਰਦੇ ਫਿਰਦੇ ਸੜਕਾਂ 'ਤੇ ਤੁਰੇ ਫਿਰਦੇ ਸੀ ਸ਼ਹਿਰ 'ਚ ਜਾਂਦੇ ਸੀ ਜਿੱਥੋਂ ਆਪਾਂ ਬੈਠੇ ਆ ਜਿੱਦਾਂ ਆਪਣਾ ਜਿੱਥੋਂ ਪਾਏ ਹਨ ਨਾ ਉੱਥੇ ਤੇ ਬੈਂਚ ਲੱਗਿਓ ਆ ਇਹ ਸ਼ਾਮ ਨੂੰ ਉੱਥੇ ਆ ਕੇ ਬਹਿ ਜਾਣਾ ਜੋ ਜਦਾਂ ਬਜ਼ੁਰਗਾਂ ਦੇ ਨਾਲ ਗੱਲਬਾਤਾਂ ਕਰਨੀ ਕੋਈ ਕੋਈ ਮੈਂਟਲੀ ਨਹੀਂ ਪੂਰਾ ਇਹਨਾਂ ਨੂੰ ਜਿਆਦਾ ਸਕੂਰੀਆ ਇਸ ਲਈ ਠੀਕ ਆ ਬਸ ਤੁਰਦੇ ਫਿਰਦੇ ਜਦੋਂ ਉਹਨੂੰ ਕਹਿੰਦੇ ਇੱਕ ਸਿਹਤਪਾਰੀ ਹੋਣ ਦੇ ਨਾਲ ਉਹਦੇ ਨਾਲ ਵੀ ਤੋਰਨ ਦੇ ਵਿੱਚ ਦਿੱਕਤ ਆ ਗਈ ਕੁਝ ਜਿਹਦਾ ਅੰਦਰ ਰਹਿਣ ਦੇ ਵਿੱਚ ਨਾ ਕਿ ਕਿਸੇ ਨੂੰ ਪਤਾ ਨਹੀਂ ਲੱਗਿਆ ਥੋੜੇ ਦਿਨ ਤਾਂ ਫੇਰ ਇੱਥੇ ਸਾਡੇ ਕਰਿਆਨੇ ਦੀ ਦੁਕਾਨਾਂ ਦੀ ਸਰਾ ਦੀ ਉਹਨਾਂ ਨੇ ਆਪਣੇ ਦਿਪਾ ਜੀ ਦੀ ਉਹਨਾਂ ਨੂੰ ਦੱਸਿਆ ਵੀ ਉਹ ਕੁੜੀ ਸਾਡੇ ਕੋਲ ਸੌਦਾ ਲੈਣ ਨਹੀਂ ਆਈ ਰੋਜ਼ ਉਹਨਾਂ ਤੋਂ ਕੁਝ ਨਾ ਕੁਝ ਲੈ ਕੇ ਆਂਦੀ ਹੁੰਦੀ ਸੀ ਆਹ ਦੇ ਹਾਂਜੀ ਇਹਨਾਂ ਚ ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਕਿਉਂਕਿ ਪਕਹਿੰਦੇ ਅਸੀਂ ਪਰਮੇਸ਼ਰ ਹੈ ਨਹੀਂ ਪਰ ਪਰਮੇਸ਼ਰ ਇਨਸਾਨਾਂ ਦੇ ਵਿੱਚ ਬਸ ਕੇ ਸਾਰੇ ਭਲੇ ਕੰਮ ਕਰਦਾ ਅਸੀਂ ਬੱਚੀ ਲਈ ਬਹੁਤ ਮਨੋ ਦੁਖੀ ਬਹੁਤ ਜੀ ਜੀ ਦਰਦ ਜਦੋਂ ਆਉਂਦੀ ਹੁੰਦੀ ਹੈ ਦੇਖਣਾ ਵੀ ਲੰਗੇ ਪੈਰੀ ਅੱਧੇ ਘੁੰਮਦੀ ਰਹਿਣਾ ਤੇ ਸਾਡੇ ਕੋਲ ਕਰਿਆਨੇ ਦਾ ਸਮਾਨ ਮੇਕ ਤੋਂ ਲੈ ਕੇ ਜਾਣਾ ਖਾਣ ਪੀਣ ਨਾਲ ਜੀ ਪਰ ਇਹਨਾਂ ਦਾ ਸੁਗਵਚਾਰੀ ਨੇ ਜਿੰਨਾ ਮਹੀਨੇ ਦਾ ਹੋਣਾ ਬਾਅਦ ਚ ਮੈਨੂੰ 8900 ਰੁਪਏ ਫੜਾ ਜਾਣ। ਤੇ ਅੰਕਲ ਮੈਂ ਵੀ ਕਦੀ ਮਨਾ ਨਹੀਂ ਕੀਤਾ। ਮੈਂ ਕਿਹਾ ਵਿਚਾਰੀ ਧਿਆਣੀ ਸਾਡੇ ਪ੍ਰਿੰਟ ਦੀ ਕੁੜੀ ਆ ਜੀ। ਤੇ ਫਿਰ ਥੋੜੇ ਕਿ ਦਿਨਾਂ ਪਹਿਲੀ ਤੋਂ ਪਹਿਲਾਂ ਇਹ ਮੈਂ ਕਹਿੰਦੀ ਚਾਚਾ ਮੇਰੇ ਕਿੰਨੇ ਪੈਸੇ ਬਣੇ ਮੈਂ ਕਿਹਾ ਪੁੱਤ 890 ਰੁਪਏ ਤੁਹਾਡੇ ਬਣ ਗਏ। ਕਹਿੰਦੀ ਮੈਨੂੰ ਮਿਲ ਜਾਣੇ ਮੈਂ ਦੇ ਦੇਣੇ ਆ। ਇਹ ਮੈਨੂੰ 5 ਤਰੀਕ ਨੂੰ ਪੈਸੇ ਦੇ ਕੇ ਗਈ ਆ। ਠੀਕ ਹੈ ਜੀ। 5 ਨੂੰ ਦਿੱਤੇ ਆ ਪਹਿਲੇ ਫਿਰ 2-3 ਜਾਣ ਕੇ ਮੈਨੂੰ ਮਿਲੀ ਨਹੀਂ ਇਹ। ਤੇ ਫਿਰ ਮੈਂ ਮੈਂ ਕਿਹਾ ਵੀ ਕੁੜੀ ਆਈ ਗੱਲ ਹੀ ਨਹੀਂ ਕੀ ਗੱਲ ਹੋ ਗਈ ਐ ਤੇ ਫਿਰ ਇੱਕ ਹਫ਼ਤਾ ਫੇ ਬੀਤ ਗਿਆ ਜੀ ਤੇ ਫਿਰ ਸਾਡੇ ਇਹਨਾਂ ਦੇ ਸਾਡੀ نو ਹੀ ਲੱਗਦੀ ਆ ਮੈਂ ਕਿਹਾ ਕੁੜੇ ਪੁੱਤ ਤੁਹਾਡੀ ਆਪਣੀ ਕੁੜੀ ਦੀਦੀ ਨਹੀਂ ਹੈ ਵੀ ਤੁਸੀਂ ਦੇਖੋ ਕਹਿੰਦੀ ਚਾਚਾ ਮੈਂ ਤਾਂ ਸਕੂਲੇ ਜਾਂਦੇ ਮੈਨੂੰ ਪਤਾ ਨਹੀਂ ਲੱਗਦਾ ਹੈ ਤੇ ਮੈਂ ਕਿਹਾ ਪੁੱਤ ਦੇਖ ਕੇ ਸਾਨੂੰ ਦੱਸ ਸਹੀਂ ਜੀ ਇਹ ਫੇ ਜੋ ਕੁੜੀ ਨੇ ਆ ਕੇ ਦੇਖੇ ਕਹਿੰਦੇ ਹਾਲਾਤ ਜ਼ਿਆਦਾ ਖਰਾਬ ਹੈ ਫੇ ਪਤਾ ਲੱਗਾ ਵੀ ਜ਼ਿਆਦਾ ਖਰਾਬ ਹੈ ਨਹੀਂ ਤਾਂ ਹੁਣ ਉਹਨੂੰ ਤਾਂ ਨਾ ਦੱਸਦੇ ਪੁੱਛਦੇ ਤਾਂ ਕਮ ਖਰਾਬ ਜ਼ਿਆਦਾ ਹੋ ਜਣਾ ਹੁਣ ਤੇ ਵੀ ਮਾਰੇ ਦੀ ਕਿਰਪਾ ਹੈ ਜਿਹੜੇ ਤੁਸੀਂ ਸਾਡੇ ਆ ਕੇ ਪਹਿਲਾਂ ਤੁਸੀਂ ਇੰਨਾ ਭਰੀ ਜੀ ਚਾਚਾ ਜੀ ਮੜੇ ਨਾਲ ਗੱਲਬਾਤ ਕਰਕੇ ਦੇਖਿਓ ਬਿਲਕੁਲ ਠੀਕ ਜੀ ਮੜੇ ਨਾਲ ਗੱਲਬਾਤ ਕਰਕੇ ਦੇਖਿਓ ਜੀ ਮਤਲਬ ਅਸੀਂ ਗੱਲਬਾਤ ਕਰਕੇ ਦੇਖਿਓ ਮਤਲਬ ਭੈਣ ਕੀ ਗੱਲਬਾਤ ਕਰਦੀ ਆ ਚਲੋ ਫਿਰ ਆਪਾਂ ਜੀ ਹੁਣ ਮਨਜੀਤ ਓੜੇ ਮਨਜੀਤ ਹੈ ਜੀ ਮਨਜੂਰ ਮਨਜੀਤ ਹਾਂਜੀਤ ਮਨਜੀਤ ਹੋ ਤਾਂ ਹੁਣ ਤੋਂ ਫੇਰ ਠੀਕ ਹੋ ਜਾਣਾ ਹੈ ਹਨਾ ਆਪਾਂ ਫੇਰ ਤੈਨੂੰ ਵਧੀਆ ਕਰ ਦੇਣਾ ਫਿਕਰ ਨਾ ਕਰ ਮੇਰੇ ਬੁੱਤ ਬਣੇ ਆ ਤੂੰ ਜਾਣ ਕੇ ਜੇ ਨਾਲ ਚੱਲ ਜਣਾ ਪਾਪਾ ਜੀ ਤੇ ਤੈਨੂੰ ਮਹਾਰਾਜ ਨੇ ਕਹਿ ਆਪੇ ਚੰਗਾ ਕਰ ਦੇਣਾ ਮੇਰੇ ਪੁੱਤ ਨੂੰ ਅੱਛਾ ਆ ਵੈਗੁਰੂ ਜੀ ਕਾ ਕਲਸਾ ਵੈਗੁਰੂ ਪਾਪਾ ਚੱਲੀ ਜੀ ਫਿਰ ਪਾਪਾ ਜੀ ਚੱਲੀਏ ਤਾਂ ਹਾਂ ਜੀ ਬਿਠਾਈਏ ਚਲੋ ਪਾਪਾ ਕੋਈ ਦਵਾਈ ਲੈ ਕੇ ਆਣੀ ਹੈ ਹਾਂਜੀ ਠਾ ਲੋ ਜੀ ਕਿ ਮੈਨੂੰ ਬਿਮਾਰ ਹੈ ਨਹੀਂ ਮਹਾਰਾਜ ਦਵਾਈ ਹੈ ਨਹੀਂ ਕੋਈ ਲੈਣੀ ਹੈ ਦਵਾਈ ਲੈ ਕੇ ਮੈਂ ਨਾਲ ਜਾਣਾ ਹੈ ਮੈਂ ਜਾਣਾ ਨਾਲ ਜਾਣਾ ਅਰੇ ਨਾਲ ਜਾਣਾ ਪਿਆਰ ਨਾਲ ਬਿਠਾਓ ਜੀ ਕਿੰਨੀ ਜਾਨ ਨਾਲ ਦਵਾਈ ਲੈ ਕੇ ਬੁਰਾ ਨਾ ਭਾਈ ਮੈਨੂੰ ਰੋਲਾ ਨਹੀਂ ਪਸੰਦ ਜੀ ਰੋਲਾ ਨਹੀਂ ਸਾਰੇ ਜਣੇ ਨੂੰ ਬਾਹਰ ਕਰਾਂ ਮੈਂ ਵੀ ਨਾਲੇ ਜਾਣਾ ਹੈ ਅਜੀ ਨਾਲੇ ਜਾਣਾ ਮੇਰੀ ਬੀਟੀ ਅਜੀ ਨਾਲੇ ਜਾਣਾ ਮੈਂ ਵੀ ਨਾਲ ਰੋਈ ਅੱਗੇ ਐਮੀ ਨੂੰ ਤਮਾਰ ਕੇ ਮੈਂ ਵੀ ਕੰਮ ਤੇ ਚਲ ਜਾਣਾ ਹੈ ਲੈ ਨਹੀਂ ਕੰਮ ਤੇ ਚਲ ਜਾਣਾ ਫਿਰ ਤੈਨੂੰ ਕਿਹਨੇ ਦੇਖਣਾ ਆਜਾ ਮੈਂ ਨਾਲ ਜਾਂਦਾ ਨਾਲ ਜਾਣਾ ਮੈਂ ਵੀ ਨਾਲ ਚੱਲੂਗਾ ਆਜਾ ਕੋਈ ਨਾ ਪਹਿਣ ਕੋਈ ਨਾ ਪਹਿਣ ਮੇਰੀ ਕੋਈ ਨਾ ਪਹਿਣੇ ਦਰਦ ਹੁੰਦਾ ਭੈਣ ਦੇ ਵਾਹ ਆ ਜਾ ਕੋਈ ਨਹੀਂ ਨੁਕੀਆ ਜੀ ਉਹਨੂੰ ਨਹੀਂ ਫੜਿਆ ਪਈਆ ਮਾਈਲਸ ਮੈਂ ਨਾਮ ਚਾਹੁੰਦਾ ਮੈਂ ਨਾਮ ਚਾਹੁੰਦਾ ਆ ਜਾ ਉਹ ਆ ਜਾ ਮੈਂ ਨਾਮ ਚਾਹੁੰਦਾ ਹਾਂ ਬੰਨ ਲ ਦਿ ਬੰਨ ਠੀਕ ਹੈ ਜੀ ਬੰਨ ਤੇ ਠੀਕ ਹੈ ਜੀ ਜਾਓ ਆਜੋ ਜੀ ਤੁਸੀਂ ਲੈ ਵਾਜੋ ਚੱਕ ਕੇ ਤੋਰ ਕੇ ਲੈਓ ਪੈਨ ਆਜੋ ਜੀ ਮਨਜੀਤ ਕੌਰ ਭੈਣ ਨੂੰ ਜੀ ਅਸੀਂ ਹੁਣ ਲੈਣ ਆਇਆ ਜੀ ਇੱਕ ਮਿੰਟ ਜੀ ਤੇ ਆਪਣਾ ਇੱਕ ਸੇਵਾਦਾਰ ਮਿਲਿਓ ਨਾ ਮਿਲਿਓ ਜੀ ਤੇ ਬੜਾ ਛੋਟਾ ਜਿਹਾ ਘਰ ਆ ਜੀ ਭੈਣ ਦਾ ਬੜਾ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਦੁਬਾਰਾ ਤੋਂ ਠੀਕ ਹੋ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੇ ਆਜੋ ਪੈਣ ਗੱਡੀ ਤੱਕ ਲੈ ਕੇ ਚੱਲੋ ਤੋਰ ਕੇ ਹੌਲੀ ਹੌਲੀ ਜੀ ਆਜੋ ਜੀ ਆਜੋ ਹਾਂ ਚੁੰਨੀ ਦੇ ਦਿਓ ਪੈਣ ਬਹੁਤ ਵਧੀਆ ਗੱਲ ਕੀਤੀ ਓਏ ਕੋਈ ਨਾ ਲੈ ਲਓ ਪੈਣ ਲੈ ਲਓ ਪੈਣ ਲੈ ਲਓ ਚੁੰਨੀ ਲੈ ਲਓ ਪੈਣ ਉਹ ਪਰ ਲੋਕ ਕਰਵਾਉਨੇ ਆ ਜੀ ਸਾਰਾ ਘਰ ਲੋਕ ਕਰਵਾਉਨੇ ਆ ਆਪਾਂ ਲੋਕ ਕਰਵਾਉਨੇ ਆ ਚਾਚੇ ਨੂੰ ਕਹਿ ਕੇ ਜੀ ਇਹ ਔੜੋਂ ਔੜ ਪਿੰਡ ਹੈ ਔੜ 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 ਕੋੜ ਪਿੰਡ ਹੈ ਜੀ ਔੜ ਪਿੰਡ ਨਵੇਂ ਸ਼ਹਿਰ ਦੇ ਹੈ ਨਾ ਬਿਲਕੁਲ ਨਾਲ ਹੈ ਨਾ ਜੀ ਰਾਹੋਂ ਤੋਂ 15 ਕਿਲੋਮੀਟਰ ਅੱਗੇ ਹਾਂਜੀ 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 ਉਹ ਵੀ ਸੇਮ ਹਾਂ ਨਾ ਸ਼ਹਿਰ ਠੀਕ ਹੈ ਜੀ ਇਹ ਪਹਿਣ ਫਿਰ ਰਾਹੋਂ ਵੀ ਬਗ ਜਾਂਦੀ ਦੀ ਕਿ ਉਰੇ ਪਿੰਡ 'ਚ ਰਹਿੰਦੀ ਤੇ ਸ਼ਹਿਰ 'ਚ ਅੱਛਾ ਸ਼ੈਂਪੂ ਚੱਲਦਾ ਅੱਛਾ ਜੀ ਠੀਕ ਹੈ ਆਪਣਾ 3000 ਰੁਪਏ ਲੈ ਜੀ ਜਾਂਦੀ ਸੀ ਸਾਡੀ ਠੀਕ ਹੈ ਉਹ ਜਿਹੜੇ ਬੰਦੇ ਮੈਡੀਕਲ ਇਹਨਾਂ ਦੇ ਨਾਮ ਤੇ ਚਲਾ ਰਹੇ ਨੇ ਉਹ ਇਲਾਜ ਇਹਨਾਂ ਦਾ ਕਰ ਸਕਦੇ ਸੀ ਕਰ ਸਕਦੇ ਸੀ ਕਿ ਇਹਨਾਂ ਨੂੰ ਐਡਮਿਟ ਕਰਾ ਸਕਦੇ ਸੀ ਜਦੋਂ ਇਸ ਬੀਬੀ ਨੇ ਇਸ ਭੈਣ ਨੇ ਆਪਣੀ ਪੜ੍ਹਾਈ ਕਰਕੇ ਲਾਇਸੈਂਸ ਦਿੱਤਾ ਤੁਹਾਨੂੰ ਤੁਹਾਡਾ ਫਰਜ਼ ਬਣਦਾ ਸੀ ਇਸ ਭੈਣ ਨੂੰ ਐਡਮਿਟ ਕਰਾਉਣ ਦਾ ਜੇ ਮੈਂਟਲੀ ਪ੍ਰੋਬਲਮ ਸੀ 12 ਸਾਲ ਤੋਂ ਬਿਮਾਰ ਦੱਸਿਆ ਮਤਲਬ ਤੁਸੀਂ ਕਦੇ ਦਵਾਈ ਦਵਾਈ ਹੋਵੇ ਬੜੀ ਮਤਲਬ ਗਲਤ ਗੱਲ ਹੈ ਮਤਲਬ ਇਹ ਹਾਂਜੀ ਹਾਂ ਚੱਕ ਕੇ ਬਿਠਾਓ ਜੀ ਚੱਕ ਕੇ ਬਿਠਾ ਦਿਓ ਬਿਠਾਓ ਜੀ ਵਿੱਚੋਂ ਜੋ ਦੋਸਤ ਨੀਓ ਚੱਕਣਗੇ ਚੱਕਣਗੇ ਚੱਕਣੇ ਨਾਲ ਲੱਗ ਜਾਣਗੇ ਆ ਦੇਖੋ ਜੀ ਹੱਥ ਪਹਿਲੇ ਡਿਕਨਾ ਜਾਵੇ ਡਿਕਨਾ ਜਾਵੇ ਪਹਿਣਾ 2 ਮਿੰਟ ਡਿਕਨਾ ਹੈਗੇ ਜੀ ਹੈਗੇ ਹੈਗੇ ਕੋਈ ਨਹੀਂ ਆਪਣਾ ਮਾਸਟਰ ਜੀ ਉਧਰ ਦੀ ਛੜੋ ਉਧਰਲੇ ਪਾਸੇ ਹੋ ਜਾਓ ਹਾਂ ਕੁਰਸੀ ਤੇ ਬਿਠਾ ਕੇ ਬਿਠਾਓ ਹੋਰ ਵੀ ਦੇ ਪੈਰ ਰੱਖ ਲਓ ਨਹੀਂ ਐਦੇ ਪਛਾਦੂ ਪਛਾਦਲੇ ਤੇ ਬਿਠਾ ਕੇ ਅੰਦਰ ਕਰ ਦਿਓ ਕੁਰਸੀ ਤਾ ਓਪੇ ਉੱਪਰ ਵਜਾ ਤੂੰ ਮੈਂ ਛੱਡ ਜਾਈ ਸਾਨੀਆ ਵੀਡੀਓ ਦੇ ਦਿੱਤਾ ਧੰਨਵਾਦ ਤੁਹਾਡਾ ਅੱਜ ਅਸੀਂ ਵੀ ਸੋਚਿਆ ਸੀ ਕੁਝ ਕਰੀਏ ਹਾਂ ਜੀ ਧੰਨਵਾਦ ਮੈਂ ਕੱਲ੍ਹ ਪਰਸੋਂ ਵੀ ਜੁੜੀ ਹੋ ਹਾਂ ਜੀ ਰਾਜ ਮੇਰੇ ਕੋਲ ਪਾਣੀ ਪਾਣੀ ਪੀ ਲੈਂਦਾ ਪਾਣੀ ਪੀ ਲੈਂਦਾ ਚਾਚਾ ਜੀ ਕਿੱਥੇ ਨੇ ਜੀ ਜਿਮੇਵਾਰੀ ਹੈ ਜੀ ਘਰ ਨੋ ਚੰਦੇ ਸੋ ਥੋੜੀ ਜਿੰਮੇਵਾਰੀ ਹੈ ਘਰ ਦੀ ਜਿੰਦੇ ਜਿੰਦਾ ਲੱਗ ਜਾਂਦਾ ਨਾ ਭਤੀਜਾ ਜੋੜੀ ਹੈ ਘਰ ਚ ਰਹੇ ਨਹੀਂ ਨਾਲ ਜਾਈਏ ਪਿੱਛੇ ਨਾ ਰਹਿਣਾ ਚਾਹੁੰਦਾ ਨਾ ਪਤਾ ਲੱਗੇ ਕਿੱਥੇ ਆ ਗਿਆ ਬਹੁਤ ਚੰਗੀ ਗੱਲ ਹੈ ਪਾ ਕੇ ਹੋ ਕੱਪੜੇ ਪਾ ਕੇ ਤਿੰਨ ਟਿਕਾਣੇ ਉਹ ਘਰ ਨਹੀਂ ਉੱਪਰ ਪਾਈਆਂ ਮਾੜੀ ਚਲੋ ਚੱਲੋ ਬੋਲੇ ਇਸ ਸੋਨੇ ਹਾਂ ਕਿ ਗੜਾ ਰੱਖੇ ਇੱਦਾਂ ਹੀ ਤੇ ਕਰਾਵੇ ਚਾਹਣੇ ਜਾਣੇ ਲੱਗੇ ਰਹਿਣ ਭਾਈ ਮਿੱਟੀ ਦਾ ਖਾਲਸਾ ਵਾਹਿਗੁਰੂ ਜੀ ਬਹੁਤ ਬਹੁਤ ਧੰਨਵਾਦ ਜੀ ਬਾਵਾ ਜੀ ਬਾਦਵਾ ਜੀ ਆਪਕੇ ਬਹੁਤ ਬਹੁਤ ਧੰਨਵਾਦ ਜੀ